ਜੀ ਤੀਜਾ ਇਨਾਮ ਕੁਲਜੀਤ ਕੁੱਪ। ਨਾਲੇ ਸਾਂਝੀ ਚ ਸੀਗਾ, ਤੀਜਾ ਇਨਾਮ ਕੁਲਜੀਤ ਕੁੱਪ ਨੂੰ ਦਿੱਤਾ ਜਾ ਰਿਹਾ ਜੀ।
Clapping, clapping.
ਦੂਜਾ ਇਨਾਮ ਵੈਦ ਭਮੱਦੀ ਜੀ। ਦੂਜਾ ਇਨਾਮ ਵੈਦ ਭਮੱਦੀ ਤੇ ਸਾਂਝੀ ਦੇ ਵਿੱਚ ਆਇਆ ਬਾਈ ਇਹਨਾਂ ਦਾ ਕਬੂਤਰ। ਦੂਜਾ ਇਨਾਮ ਵੈਦ ਭਮੱਦੀ ਦਾ। ਲਓ ਜੀ, ਤੇ ਆਹ ਲਓ ਜੀ, ਦੂਜਾ ਇਨਾਮ ਵੈਦ ਭਮੱਦੀ। ਠੀਕ ਹੈ ਜੀ। ਲਓ ਜੀ, ਪਹਿਲਾ ਇਨਾਮ ਮੋਟਰਸਾਈਕਲ ਜੂਪਾ ਗੁੜੇ।
ਕੋਈ ਨਾ, ਡਾਟਾ ਹੀ ਚੱਲਦਾ ਸਾਰਾ।
ਪਹਿਲਾ ਇਨਾਮ ਜੂਪਾ ਗੁੜੇ ਜੀ, ਮੋਟਰਸਾਈਕਲ।
ਕਬੂਤਰ ਸੋਨੀ ਬਰਪੁਰ ਦੇ ਘਰੋਂ ਸੀਗਾ ਇਹ ਕਹਿੰਦੇ ਜੀ।
ਸੋਨੀ ਬ੍ਰਹਮਪੁਰ।
ਸਾਡੇ ਵੀ ਜਿਹੜਾ ਮੁੰਡਾ ਸਾਡਾ ਕਬੂਤਰ ਉਡਾਉਂਦਾ, ਉਹਦੇ ਘਰੋਂ ਕਬੂਤਰ ਆ ਦਲੀਪ ਤੋਂ।
ਫੜ ਬੱਲੇ। ਫੜ।
ਓਕੇ, ਜੱਗੀ ਦਲੀਪ ਦਾ ਕਬੂਤਰ ਹੈ ਜੀ। ਉਹ ਵੀ ਮੁਬਾਰਕਾਂ ਬਾਈ ਉਹਨਾਂ ਨੂੰ। ਲਓ ਜੀ, ਅੱਜ ਉੱਡੇ ਸੀ 63 ਕਬੂਤਰ 3200 ਮੋਢ ਨੂੰ। ਪਹਿਲਾ ਇਨਾਮ ਮੋਟਰਸਾਈਕਲ ਜੂਪਾ ਗੁੜੇ। ਮੋਟਰਸਾਈਕਲ ਦੀਆਂ ਦਿੱਤੀਆਂ ਜਾ ਰਹੀਆਂ ਨੇ ਜੀ। ਸੋਨੀ ਵੀ ਡੀਸੀ ਛੰਨਾ ਤੇ ਪੰਚਾਇਤ ਅਕਬਰਪੁਰ ਛੰਨਾ, ਪਹਿਲਾ ਇਨਾਮ ਜੂਪਾ ਗੁੜੇ। ਓਕੇ ਜੀ, ਓਕੇ ਜੀ। ਲਓ ਜੀ, ਬਾਈ ਉਹਨਾਂ ਨੂੰ ਮੁਬਾਰਕਾਂ ਲਓ ਸਾਰੇ। ਚਲੋ ਜੀ।